ਆਜਾ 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 ਆਜਾ।
ਦੋਲੇ ਖਾ ਦੇ, ਦੋਲੇ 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 ਖਾ ਦੇ, ਅਦਾ ਖਾ ਦੇ, ਦੋਲੇ ਦੋਲੇ ਖਾ ਦੇ ਸਾਰਿਆਂ ਨੂੰ। ਪੁੱਛਣਾ ਕੋਈ।
ਆ ਚੁਟਕੀ ਦੇ ਘਰ ਵਾਲੇ ਦੀ ਵੀ ਅਕ- ਅਕਲ ਦੇਖ ਲਓ, ਸਾਰਾ ਦਿਨ ਕੈਮਰਾ ਔਨ ਕਰਕੇ ਬੈਠਾ ਰਹਿੰਦਾ ਏ। ਇਹਨੂੰ ਭੋਰਾ ਵੀ ਨਹੀਂ ਅਕਲ ਹੈਗੀ ਕੀ ਦਿਖਾਉਣਾ ਕੀ ਨਹੀਂ ਦਿਖਾਉਣਾ। ਬੰਦ ਕੈਮਰੇ 'ਚ ਜੋ ਮਰਜ਼ੀ ਕਰੇ ਕਰੋ, ਲੋਕਾਂ ਨੂੰ ਕੀ ਦਿਖਾਉਣਾ ਚਾਹੁੰਦੇ ਜੇ ਤੁਸੀਂ? ਉਹ ਚੁਟਕੀ ਦਾ ਵੀ ਕੋਈ ਹਾਲ ਨਹੀਂ ਆ, ਉਦਾਂ ਹੀ ਕੈਪਰੀ ਟੀ-ਸ਼ਰਟ ਪਾ ਕੇ ਤੁਰੀ ਫਿਰਦੀ ਆ। ਬੰਦਾ ਪੁੱਛੇ ਤੁਹਾਡੇ ਘਰੇ ਜਵਾਈ ਆਇਆ ਏ, ਇਹਨਾਂ ਦਾ ਜਵਾਈ ਆਇਆ ਘਰੇ ਤੇ ਉਹਦੇ ਸਾਹਮਣੇ ਵੇਖ ਲਓ ਕੀ ਹਰਕਤਾਂ ਕਰਦੀ। ਕੋਲੋਂ ਦੀ ਲੰਘਿਆ ਏ, ਪਰ ਮਾਂ ਦੀ ਧੀ ਨੇ ਕੱਪੜੇ ਨਹੀਂ ਢੰਗ ਦੇ ਪਾਏ, ਨਾ ਕਰੀਏ ਸਿਰ ਪੈਰ ਚੰਗੀ ਤਰ੍ਹਾਂ ਵਾਹੁੰਦੀ ਆ, ਬਸ ਏਦਾਂ ਹੀ ਰੁਲੀ ਖੁਲੀ ਤੁਰੀ ਫਿਰਦੀ ਆ।
ਤੈਨੂੰ ਕਿਹਨ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this? ਤੂੰ ਪਾਗਲ ਹੈ।
ਜਦੋਂ ਚੌਥੀ
ਹੱਥ ਨਾਲ ਪੁੱਤ ਪਾਣੀ ਦਾ ਸੱਚ ਪਾ ਦੇ, ਪਾਣੀ ਦੂਜਾ ਹੱਥ ਨਾਲ ਪਿੱਛੇ ਹੱਥ ਮੇਰਾ ਪੁੱਤ ਪਾ। ਹੱਥ ਰੱਖ ਲੈ, ਅਗਰ ਬਿੰਦਾ ਲੱਗਾ ਤਾਂ ਉਹਨਾਂ ਨੂੰ
ਕੀ ਆ?
ਮੈਂ ਤਾਂ ਪਾਣੀ।
ਉਹ ਤੁਸੀਂ ਬੱਸ ਕਰੋ, ਨਾ ਹੀ ਨਵਾਓ।
ਬੋਲੀ ਦੇਖ ਲਓ ਇਹਦੀ, ਜਿਹੜੇ ਇਹਦੇ ਬਹੁਤ ਵੱਡੇ ਫੈਨ ਆ, ਨਾਈਸ ਕਪਲ ਨਾਈਸ ਕਪਲ ਬੋਲਦੇ ਆ ਨਾ, ਇਹਨਾਂ ਦੀ ਏਡੀ ਗੰਦੀ ਬੋਲੀ ਆ ਨਾ ਕੋਈ ਹਿਸਾਬ ਨਹੀਂ। ਖਾਸ ਤੌਰ ਤੇ ਇਹਦੀ ਚੁਟਕੀ ਦੀ, ਇਹਨੂੰ ਤੇ ਬੋਲਣ ਦੀ ਜਮਾਂ ਵੀ ਅਕਲ ਨਹੀਂ ਹੈਗੀ, ਨਾ ਇਹਨੂੰ ਬੋਲਣ ਦਾ ਪਤਾ, ਨਾ ਇਹਨੂੰ ਕੱਪੜੇ ਪਾਉਣ ਦਾ ਪਤਾ। ਐਦਾਂ ਹੀ ਰਹਿੰਦੀ ਲਿਬੜੀ ਤਿਬੜੀ, ਨਹਾਉਂਦੀ ਧੋਂਦੀ ਵੀ ਨਹੀਂ ਹੈਗੀ। ਇੰਨੀ ਜ਼ਿਆਦਾ ਗਰਮੀ ਪੈਂਦੀ ਹੈ, ਇਹ ਨਹੀਂ ਕਦੀ ਮਾਂ ਦੀ ਧੀ ਨਹਾਉਂਦੀ ਨਹਾਉਂਦੀ, ਨਾ ਇਹਨੇ ਕਦੀ ਸਿਰ ਪੈਰ ਵਾਹਿਆ, ਐਦਾਂ ਹੀ ਰੁਲੀ ਖੁਲੀ ਰਹਿੰਦੀ ਆ ਸੁੱਡਲ ਜੀ।
ਚੱਲ ਬੰਦ ਆ ਜਾ।
ਦਿਮਾਗ
ਚਲੋ।
ਮਾੜੇ ਬੱਬੂ ਆ ਗਈ ਨਾ, ਆ ਕੇ ਬਾਲ ਦੇਖ ਸ਼ਕਤੀਮਾਨ ਨੂੰ ਖੜੇ ਕੀਤੇ।
ਚਲੋ।
Come on, baby.
ਇਹਦੇ ਘਰ ਦੇ ਇਹਦੇ ਨਾਲ ਕਿਵੇਂ ਰਹਿੰਦੇ ਹੋਣਗੇ ਇਸ ਕੁੜੀ ਦੇ ਨਾਲ, ਜਿਹਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ, ਬੋਲਣ ਦੀ ਵੀ ਨਹੀਂ ਹੈਗੀ ਅਕਲ, ਕਿਵੇਂ ਬੋਲਦੀ ਆ, ਸ਼ਰੇਆਮ ਗਾਲਾਂ ਬੋ- ਕੱਢਦੀ ਆ ਲੋਕਾਂ ਨੂੰ। ਬੋਲਣ ਦਾ ਤਰੀਕਾ ਦੇਖ ਲਓ, ਦੂਸਰੇ ਵਲੌਗਰ ਭਾਵੇਂ ਜਿਵੇਂ ਮਰਜ਼ੀ ਆ, ਪਰ ਇਹਦੇ ਵਾਂਗੂ ਨਹੀਂ ਬੋਲਦੇ, ਜਿਵੇਂ ਦੀ ਗੰਦੀ ਜ਼ਬਾਨ ਆ। ਪਹਿਲੀ ਗੱਲ ਤੇ ਬੋਲਦੀ ਨਹੀਂ ਆ, ਚੁੱਪ ਹੀ ਰਹਿੰਦੀ ਆ, ਸਿਰ ਸੁਰ ਜਿਹੀ ਮਾਰਦੀ ਰਹਿੰਦੀ ਆ, ਤੇ ਜਦੋਂ ਬੋਲਣ ਤੇ ਆ ਜੇ ਫਿਰ ਤਾਂ ਐਡਾ ਗੰਦੇ ਸ਼ਬਦ ਬੋਲਦੀ ਆ ਨਾ ਕੋਈ ਹਿਸਾਬ ਹੀ ਨਹੀਂ ਆ। ਉਹ ਵੀ ਨਹੀਂ ਕੁਛ ਕਹਿੰਦਾ, ਉਹ ਵੀ ਨਹੀਂ ਇਹਨੂੰ ਸਮਝਾਉਂਦਾ ਹੋਊਗਾ। ਜਦੋਂ ਇਹਦੇ ਲੋਕ ਰਿਸ਼ਤੇਦਾਰ ਭੈਣ ਭਰਾ ਆਂਢ ਗੁਆਂਢ ਦੇਖਦਾ ਹੋਊਗਾ ਵੀਡੀਓ ਤੇ ਕੀ ਸੋਚਦਾ ਹੋਊ।
ਗॉड, ਇੰਨੀ ਬੈਡ ਕਰ ਲਿਆ।
ਮੂੰਹ ਦੇ ਤੁਹਾਡੇ ਦੋਨਾਂ ਦੇ ਕਾਲੇ ਹੁੰਦੇ ਭੈਣ ਭਰਾਵਾਂ ਦੇ।
ਤੇਰੇ ਨਾਲ ਤਾਂ ਸੋਹਣੀ ਆ।
ਨਹੀਂ, ਦੋਨੇ ਭੈਣ ਭਰਾ ਗੋਰੇ ਆ।
ਪਾਣੀ ਮੰਗੇ।
ਇਹ ਦਾਲ ਨਹੀਂ ਲਿਆਉਣ ਨੂੰ।
ਅੱਗੇ ਖੜਾ ਹੈ ਨਾ ਉਹ ਚੁਟਕੀ ਦਾ ਭਰਾ ਵਾ, ਤੇ ਇਹ ਕਹਿੰਦਾ ਏ ਕਿ ਦੂਸਰਾ ਤੁਸੀਂ ਦੋਨੇ ਭੈਣ ਭਰਾ ਬੜੇ ਕਾਲੇ ਜੇ। ਸ਼ੁਕਰ ਆ ਕਿਤੇ ਤੂੰ ਵੀ ਕਹਿ ਘੱਤਿਆ ਕਿ ਤੁਸੀਂ ਦੋਨੇ ਕਾਲੇ ਜੇ ਤੇ ਅਸੀਂ ਦੋਨੇ ਭੈਣ ਭਰਾ ਗੋਰੇ ਜੇ। ਤੇ ਗੱਲ ਵੀ ਇਦਾਂ ਦੀ ਆ, ਹੈ ਕਾਲੀ ਜੀ ਤੇ ਬਣਦੀ ਪਤਾ ਨਹੀਂ ਆਪਣੇ ਆਪ ਨੂੰ ਵੀ ਉੱਤੇ ਕਿਲੋ ਕਿਲੋ ਫਿਲਟਰ ਠੱਪ ਲੈਂਦੇ ਆ, ਇੱਕ ਇਹ ਤੇ ਇੱਕ ਬੁਗੜੀ। ਅਸਲੀ ਰੰਗ ਰੂਪ ਤਾਂ ਸਾਰਿਆਂ ਨੂੰ ਪਤਾ ਇਹਨਾਂ ਦਾ ਕਿਵੇਂ ਦਾ ਹੈ, ਪਰ ਫਿਲਟਰ ਨਹੀਂ ਮਾਵਾਂ ਦੀਆਂ ਧੀਆਂ ਛੱਡਦੀਆਂ। ਕੋਈ ਇਹੋ ਜਿਹਾ ਸਨੈਪਚੈਟ ਦਾ ਕੋਈ ਵੀ ਫਿਲਟਰ ਨਹੀਂ ਇਹ ਛੱਡਦੀਆਂ ਜਿਹੜੇ ਇਹਨਾਂ ਨੇ ਆਪਦੇ ਬੂਥੇ ਦੇ ਨਾਲ ਲਾਏ ਹੋਣ। ਹੁਣ ਚਲੋ ਮੰਨ ਤਾਂ ਗਏ ਜੇ ਨਾ ਕਿ ਇਹਨਾਂ ਦਾ ਰੰਗ ਇਦਾਂ ਦਾ।
ਮੈਂ ਕੱਲ ਬਲੌਗ ਨਹੀਂ ਬਣਾ ਸਕੇ ਤੇ ਇੱਧਰ ਬੱਬੂ ਨੂੰ ਗੋਤੇ ਦਵਾਏ ਜਾ ਰਹੇ ਆ। ਹੈ ਬੱਬੂ, ਬੱਬੂ ਏ ਬਾਬੂ।
ਜਿੰਨੇ ਵੀ ਵਲੌਗ ਦੇਖ ਲਓ ਨਾ, ਇਹਨਾਂ ਨੇ ਜ- ਜਵਾਕ ਨੂੰ ਨਾ ਸ਼ੰਖ ਦੇ ਵਿੱਚ ਹੀ ਨਵਾਉਣਾ ਹੁੰਦਾ ਹੈ। ਤੁਹਾਡੇ ਘਰ ਕੋਈ ਹੈ ਨਹੀਂ ਜਿਹਦੇ ਵਿੱਚ ਬੱਚੇ ਨੂੰ ਆਪਾਂ ਨਵਾ ਸਕਦੇ ਹਾਂ? ਕੋਈ ਬੱਠਲ, ਕੋਈ ਟੱਬ ਵਗੈਰਾ ਕੁਛ ਨਹੀਂ ਹੈਗਾ ਤੁਹਾਡੇ ਘਰੇ? ਬੱਚੇ ਨੂੰ ਉਹਦੇ ਵਿੱਚ ਨਵਾਓ।
ਕੀ ਤੁਸੀਂ ਇਹਨੂੰ ਵਿਚਾਰੇ ਨੂੰ ਜਿੱਥੇ ਆਪਾਂ ਹੱਥ ਧੋਨੇ ਹੋ ਸ਼ੰਖ ਦੇ ਵਿੱਚ ਬਿਠਾ ਛੱਡ ਦਿਓ, ਇੱਕ ਹੱਥ ਨਾਲ ਨਾਲ ਕਿਵੇਂ ਕਿਵੇਂ ਦਾ ਬੱਚੇ ਨੂੰ ਆਪਾਂ ਨਾ ਨਵਾ ਸਕਦੇ ਹਾਂ? ਨਾ ਉਹਨੂੰ ਸਾਬਣ ਲਾ ਸਕਦੇ ਚੰਗੀ ਤਰ੍ਹਾਂ। ਜੇ ਉਹ ਡਿੱਗ ਡੁੱਗ ਪਿਆ, ਸੱਟ ਸੁੱਟ ਲੱਗ ਗਈ ਤੇ ਫੇਰ ਭਲਾ ਕੌਣ ਜ਼ਿੰਮੇਵਾਰ ਆ? ਮੈਂ ਤਾਂ ਕਹਿੰਦੀ ਇਹਦੀ ਸੱਸ ਫਿਰ ਵੀ ਠੀਕ ਸੀ, ਚਲੋ ਉਹ ਬੱਚੇ ਨੂੰ ਸਾਂਭਦੀ ਤੇ ਸੀ, ਇਹ ਤੇ ਡੰਗਰ।
ਨਾ ਨਾ, ਇਹ ਤੇ ਨਹਾਉਣ ਨੂੰ ਨਵਾਇਆ, ਇਹ ਤੇ ਵਧੀਆ ਨਾ ਹੋ ਜਾਂਦਾ ਤੂੰ
ਹੂੰ ਹੂੰ।
ਹਨਾ, ਵਧੀਆ ਨਾ ਉਹ ਤਾਂ ਮਾਰੀ ਟਾਕੇ ਟੋਕਰੀ।
ਗੱਲ ਤੇ ਇਦਾਂ ਦੀ ਨਹਾਉਂਦੇ ਧੋਂਦੇ ਦੀ YouTube ਤੇ ਵੀਡੀਓ ਪਾਉਣੀ ਨਹੀਂ ਚਾਹੀਦੀ। ਤੁਹਾਨੂੰ ਇੰਨਾ ਅਕ- ਅਕਲ ਹੋਣੀ ਚਾਹੀਦੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਦੂਸਰੀ ਗੱਲ, ਉਹ ਖਾ ਕੇ ਗੋਲੀਆਂ ਤੇ ਬਸ ਚੌਵੀ ਘੰਟੇ ਕੈਮਰਾ he on ਰੱਖ ਛੱਡਦਾ, ਇਹ ਨਵਾਉਂਦਾ ਧੋਂਦਾ ਦਿਖਾਈ ਜਾਂਦਾ। ਉਹ ਕਹੀ ਵੀ ਜਾਂਦੀ ਆ ਹੂੰ ਹੂੰ ਹੂੰ, ਕਹਿਣ ਦਾ ਮਤਲਬ ਕਿ ਬਸ ਕਰ ਜਾ, ਕੈਮਰਾ ਬੰਦ ਕਰ ਦੇ, ਪਰ ਇਹ ਬੇਅਕਲਾ ਕੈਮਰਾ he on ਰੱਖ ਛੱਡਦਾ ਏ। ਜਦੋਂ ਤੈਨੂੰ ਪਤਾ ਇਹ ਨਹਾਉਂਦੇ, ਸਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਉਹ ਨਵਾਉਂਦੇ ਹੀ ਆ, ਜਵਾਕ ਨੂੰ ਇੱਥੇ ਨਵਾਉਂਦੇ ਹੀ ਆ, ਠੀਕ ਆ ਨਾ? ਦੱਸਣਾ ਕਦੇ ਜ਼ਰੂਰੀ ਨਹੀਂ ਆ। ਚੁੱਪ ਕਰਕੇ ਤੇ ਕੈਮਰਾ ਆਫ ਕਰਕੇ ਤੇ ਬਹਿ ਜਾ ਡੰਗਰਾ।
ਅਰੇ ਦੀ ਚਲੋ ਚੱਲ ਮੈਂ ਜਾਂਦਾ।
ਸੁੱਡਲ ਜੀ ਕਿਵੇਂ ਜਵਾਕ ਦੀਆਂ ਚੀਕਾਂ ਕਢਾਉਣ ਡਈ ਆ। ਉਹ ਲਾਗੇ ਸੱਸ ਬੈਠੀ ਆ, ਕੋਲ ਸੱਸ ਬੈਠੀ ਆ। ਆਂਟੀ ਤੂੰ ਹੀ ਉੱਠ ਪਾ, ਤੂੰ ਹੀ ਸ਼ਰਮ ਕਰ ਲਾ, ਜਵਾਕ ਦਾ ਕਿਉਂ ਜਲੂਸ ਕੱਢਿਆ? ਉਹਨੇ ਤੁਹਾਡਾ ਕੀ ਵਿਗਾੜਿਆ ਏ? ਸਾਹ ਸੂਹ ਉਹਦਾ ਗੁੰਮ ਕਰ ਦੇਣਗੇ ਜਿਸ ਹਿਸਾਬ ਨਾਲ ਲਗਾਤਾਰ ਉਹਦੇ ਸਿਰ 'ਚ ਮੂੰਹ 'ਚ ਪਾਣੀ ਧੱਕੀ ਜਾਂਦੀ ਆ। ਉਹਨੂੰ ਸਾਹ ਲੈ ਲੈਣ ਦੇ, ਉਹਦੇ ਭੋਰਾ ਜਿੰਨੀ ਨੰਨੀ ਜੀ ਜਾਨ ਆ ਤੇ ਪਰ ਇਹਨੂੰ ਮੈਡਮ ਨੂੰ ਵਲੌਗ ਦੀ ਅੱਗ ਲੱਗੀ ਹੋਣੀ ਆ ਨਾ ਕਿ ਵਲੌਗ ਛੇਤੀ ਛੇਤੀ ਬਣਾਈਏ, ਵੀਡੀਓ ਵੀਡੀਓ ਛੇਤੀ ਛੇਤੀ ਬਣਾਈਏ। ਉਹ ਜਵਾਕ ਦੇ ਉੱਤੇ ਦੇ ਤੇਰੇ ਦੀ ਪਾਣੀ ਤੇ ਪਾਣੀ ਲਾਈ ਜਾਂਦੀ ਆ। ਸੁੱਡਲੇ, ਇੰਨੀ ਬੇਅਕਲੇ, ਇੰਨੀ ਤੇ ਤੈਨੂੰ ਅਕਲ ਹੋਣੀ ਚਾਹੀਦੀ ਆ।
ਕੀ ਦੇਖੋ ਜੀ, ਜਿਹੜੇ ਲੋਕ ਉਰੇ ਕੰਮ ਕਰਦੇ ਆ, ਦੇਖੋ ਆਹ ਹੁਣ ਆਹ ਦੇਖੋ ਇੱਧਰ ਰੇਤਾ, ਇਹ ਰੇਤਾ ਕੱਢਿਆ ਜਾ ਰਿਹਾ ਜੀ, ਹਨਾ। ਇਹਨਾਂ ਨੇ ਰੇਤਾ ਉੱਥੋਂ ਕੱਢ ਕੇ ਇੱਥੇ ਤੋਂ ਆ ਦੇਖੋ ਸਾਰਾ ਇਹ ਲੇਡੀਜ਼ ਲੱਗੀਆਂ ਹੋਈਆਂ।
ਇਹ ਮੁੱਛਲ ਜਿਹਾ ਨਾ, ਆ ਜਿਹੜਾ ਮੁੱਛਲ ਜਿਹਾ, ਇਹ ਕੰਮ ਬੰਦ ਕਰਾਊਗਾ ਉਹਨਾਂ ਦਾ ਵਿਚਾਰਿਆਂ ਦਾ, ਜਿਨ੍ਹਾਂ ਦੇ ਰੋਜੀ ਰੋਟੀ ਚੱਲਦੀ ਆ ਨਾ, ਇਹ ਉਹਨਾਂ ਦਾ ਕੰਮ ਬੰਦ ਕਰਾਊਗਾ। ਤੇਰਾ ਤੇ ਭਰਾਵਾ ਇੱਥੇ ਇਹ YouTube ਤੇ ਚੱਲੀ ਜਾਂਦਾ ਵਧੀਆ, ਤੇਰੀ ਆਪਣੀ ਜਨਾਨੀ ਦਿਖਾ ਦਿਖਾ ਕੇ ਤੇ ਵਧੀਆ ਕਮਾਈ ਕਰਨ ਦੇ ਆ। ਕਿਉਂ ਅਗਲੇ ਦੇ ਭੇਤ ਖੋਲੀ ਜਾਂਦਾ ਏ? ਜੇ ਕੋਈ ਕੰਮ ਕਰਦਾ ਉਹਨਾਂ ਨੂੰ ਕਰ ਲੈਣ ਦੇ, ਸ਼ਰੇਆਮ ਲੋਕਾਂ ਨੂੰ ਦੱਸੀ ਜਾਂਦਾ ਏ। ਇਹਨੂੰ ਨਾ ਹੁਣ ਇੱਥੇ ਹਿਮਾਚਲ 'ਚ ਵੜਨ ਦਿਓ।
ਜਾਊਗੀ ਗੱਡੀ, ਉਹ ਲੋਡ ਹੋ ਕੇ ਜਾਊਗੀ, ਉਹ ਰਸਤਾ ਹੈ ਸਾਹਮਣੇ। ਇਹ ਸਾਰਾ ਮਤਲਬ ਦੇਖੋ ਇੱਧਰ ਦੀ ਜਿਹੜੀ ਜ਼ਿੰਦਗੀ ਆ, ਸਾਡੇ ਤਾਂ ਬੜੇ ਬੜੇ ਦਰਿਆ ਪਏ ਆ, ਨਦੀਆਂ ਪਈਆਂ ਹੈ, ਹਨਾ, ਜਿੱਥੋਂ ਮਰਜ਼ੀ ਰੇਤਾ ਭਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਆਪਣੀਆਂ ਹੀ ਮਾਰੀ ਜਾਂਦਾ ਏ। ਜੇ ਇੱਧਰ ਆਪਣੇ ਇੱਧਰੋਂ ਰੇਤਾ ਮਿਲਦੀ ਏ ਤੇ ਸਾਨੂੰ ਵੀ ਲਿਆ ਕੇ ਦੇਈਂ, ਅਸੀਂ ਵੀ ਕੋਠੀ ਕੂਠੀ ਪਾ ਲਾਂਗੇ।
ਅਸਲ ਵਿੱਚ ਜਿਹੜਾ ਆਹ ਨਜ਼ਾਰਾ ਏ, ਇਹ ਹਾਂ ਪਿਕਨਿਕ ਹੋ ਗਈ ਇਹ ਆਪ, ਮਤਲਬ ਐਨ ਜਿੱਦਾਂ ਹੁਣ ਕਈ ਪਿਕਨਿਕ ਤੇ ਜਾਂਦੇ ਆ, ਆਪਣਾ ਸਮਾਨ ਲੈ ਕੇ ਜਾਂਦੇ ਆ, ਆਪਣਾ ਉੱਥੇ ਜਾ ਕੇ ਤਿਆਰ ਕਰਕੇ ਖਾਂਦੇ ਆ, ਉਹ ਕੰਮ।
ਪਹਾੜਾਂ ਦੇ ਕਿਨਾਰੇ ਬੈਠ ਕੇ ਹੀ ਮੈਗੀ ਖਾਈ ਜਾਂਦੀ ਆ।
ਮੈਂ ਨਾ ਸੁਣਿਆ ਵਾ ਕਿ ਇਹ ਨਾ ਸਾਰਾ ਸਮਾਨ ਲੈ ਕੇ ਆਏ ਆ, ਮਸਾਲੇ, ਚਾਹ ਪੱਤੀ, ਜਿਵੇਂ ਕਿ ਆ ਮੈਗੀਆਂ ਮੂਗੀਆਂ, ਸਾਰਾ ਕੁਝ ਲੈ ਕੇ ਆਏ ਆ ਨਾਲ।
ਸਿਰਫ ਇਸ ਕਰਕੇ ਕੌਣ ਨਾਲ ਲਿਜਾਂਦਾ ਹੁੰਦਾ? ਪਹਿਲਾਂ ਮੈਨੂੰ ਤੁਸੀਂ ਇਹ ਦੱਸੋ, ਜਦੋਂ ਆਪਾਂ ਘੁੰਮਣ ਜਾਂਦੇ ਹਾਂ ਕਿਤੇ ਹਨਾ ਇੱਦਾਂ ਵੱਖਰੀ ਜਿਹੀ ਜਗ੍ਹਾ ਤੇ, ਤੇ ਆਪਾਂ ਘਰੋਂ ਇਹੋ ਜਿਹੀਆਂ ਚੀਜ਼ਾਂ ਲੈ ਕੇ ਜਾਂਦੇ ਹਾਂ, ਇਹਨਾਂ ਨੇ ਸਾਰਾ ਕੁਛ ਨਾਲ ਲੈ ਕੇ ਗਏ ਆ। ਕਿ ਦੱਸ ਤੁਸੀਂ ਫਿਰ ਵੀ ਇੰਨੀ ਜ਼ਿਆਦਾ ਕੰਜੂਸੀ ਵਰਤਦੇ ਜੇ। ਉੱਦਾਂ ਤੁਸੀਂ ਘੁੰਮਣ ਗਏ ਜੇ ਤੇ ਉਹ ਬੈਠੀ ਦੇਖੋ, ਹੁਣ ਉਹ ਮਾਂ ਦੀ ਧੀ ਬਹਿ ਗਈ ਆ ਨਾ, ਹੁਣ ਨਹੀਂ ਉਹਨੇ ਇੱਥੋਂ ਹਿੱਲਣਾ ਬਸ।
ਦੀ ਕੋਈ ਗੱਲ ਨਹੀਂ, ਪੰਜਾਹ ਰੁਪਏ ਦੀ ਉਹ ਆ, ਪੰਜਾਹ ਦੀ ਨਹੀਂ ਸੌ ਦੀ ਹੋਊਗੀ।
ਇੱਕ ਹੋਰ ਹੋਣਾ ਚਾਹੀਦਾ ਸੀ, ਇੱਕ ਹੋਰ ਹੋਣਾ ਚਾਹੀਦਾ ਸੀ ਏਦਾਂ ਦਾ ਉੱਥੇ ਪਿਆ।
ਹੈ ਤਿੰਨ ਤੇ ਤਿੰਨ ਤੇ ਲਿਫਾਫੇ,
ਉਰੇ ਦੋ ਹੈ।
ਤਿੰਨ ਫੜਾਏ ਤੇ ਤੈਨੂੰ ਮੈਂ ਇਹ ਦੋ।
ਇੱਥੇ ਜੋ ਬੈਠੀ ਕਹੀ ਜਾਨੀ ਤੇ ਦੋ ਲਿਫਾਫੇ ਸੀ ਤੇ ਤਿੰਨ ਲਿਫਾਫੇ ਸੀ, ਉੱਠ ਕੇ ਖੜੀ ਹੋ ਕੇ ਦੇਖ ਲਾ ਕਿ ਬਸ ਬਹਿ ਬਹਿ ਗਈ ਆ ਤੇ ਹੁਣ ਉੱਠਣਾ ਨਹੀਂ ਆ, ਜਿਵੇਂ ਫੈਵੀਕਵਿਕ ਲਾਈ ਹੁੰਦੀ ਆ। ਬੈਠੀ ਆਰਡਰ ਮਾਰੀ ਜਾਂਦੀ ਰਹਿੰਦੀ। ਇਹਦਾ ਘਰ ਵਾਲਾ ਉਹੀ ਹਾਲ ਆ, ਜਿਵੇਂ ਘਰੇ ਬਹਿ ਜਾਂਦੀ ਨਾ ਵਿਹੜੇ ਦੇ ਵਿੱਚ ਸਾਰੇ ਮਸਾਲੇ ਮਸੂਲੇ ਲੈ ਕੇ, ਫਿਰ ਨਹੀਂ ਇਹ ਮਾਂ ਦੀ ਧੀ ਹਿਲਦੀ। ਸੇਮ ਇੱਥੇ ਇਹਦੀਆਂ ਹਰਕਤਾਂ ਨਹੀਂ ਜੇ ਬਦਲੀਆਂ। ਮੈਡਮ ਆ ਗਈ ਆ ਘੁੰਮਣ, ਪਰ ਹਰਕਤਾਂ ਇਹਦੀਆਂ ਉਹੀ ਸੇਮ ਟੂ ਸੇਮ ਆ। ਕੁਛ ਤੇ ਆਪਣੇ 'ਚ ਬਦਲਾਵ ਲੈ ਕੇ ਆ, ਕੁਛ ਤੇ ਬਦਲ ਕੇ ਆ, ਆਪਣੇ ਆਪ ਨੂੰ ਖੁਦ ਨੂੰ ਬਦਲ। ਪਰ ਮੈਂ ਸੁਣਿਆ ਕਮੈਂਟਾਂ 'ਚ ਲੋਕਾਂ ਨੂੰ ਗਾਲਾਂ ਬਹੁਤ ਕੱਢੀਆਂ ਏ।
ਲੈ ਬਸ
ਥੋੜਾ ਜਿਹਾ ਘਟਾਓ ਬਸ।
ਆਪ ਬਣਾ ਕੇ ਖਾਣ ਦਾ ਨਜ਼ਾਰਾ ਹੋਰ ਹੈ। ਹੈ ਗੱਡੀ ਸਾਡੀ ਖੜੀ ਆ ਜੀ ਉੱਪਰ ਆ, ਜ਼ਿਆਦਾ ਉੱਪਰ ਨਹੀਂ ਆ ਨਾ
ਏਦਾਂ ਕਰੋ।
ਕਹਿੰਦਾ ਆਪ ਬਣਾ ਕੇ ਖਾਣ ਦਾ ਨਜ਼ਾਰਾ ਹੀ ਕੁਛ ਹੋਰ ਹੈ। ਉਹ ਗੱਲ ਨਹੀਂ ਗੀ, ਸਾਨੂੰ ਸਾਰਿਆਂ ਨੂੰ ਪਤਾ ਹੈ। ਜੇ ਹਿਸਾਬ ਨਾਲ ਤੁਸੀਂ ਪੈਸੇ ਪੈਸੇ ਤੇ ਮਰੀ ਜਾਂਦੇ ਸੀ ਨਾ, ਘੁੰਮਣ ਫਿਰਨ ਗਏ ਜੇ, ਉਹ ਵੀ ਤੁਸੀਂ ਕੰਜੂਸਪੁਣਾ ਕਰਕੇ ਆਏ ਜੇ। ਕੀ ਚੀਜ਼ ਲੈ ਕੇ ਆਏ ਜੇ, ਕੀ ਚੀਜ਼ ਖਰੀਦੀ ਜੇ, ਕੀ ਉੱਥੇ ਖਾਧਾ ਪੀਤਾ ਜੇ, ਕੁਛ ਨਹੀਂ ਦਿਖਾਇਆ। ਬਸ ਰੋਈ ਪਿੱਟੀ ਗਏ ਤੁਸੀਂ ਉੱਥੇ ਕਿ ਇੱਥੇ ਆਹ ਚੀਜ਼ ਮਹਿੰਗੀ ਆ, ਅਸੀਂ ਇੰਨੇ ਦਾ ਰੂਮ ਲਿਆ, ਫਲਾਨਾ ਲਿਆ, ਢਿਮਕਣਾ ਲਿਆ। ਤੁਸੀਂ ਤੇ ਘਰੋਂ ਸਾਰਾ ਸਮਾਨ ਲੈ ਕੇ ਚਲ ਗਏ ਜੇ, ਮਸਾਲੇ ਮਸੂਲੇ, ਚਾਹ ਪੱਤੀ, ਪਤਾ ਨਹੀਂ ਕੀ ਕੁਛ, ਇੱਥੋਂ ਤੱਕ ਕਿ ਪਾਣੀ ਵੀ ਘਰੋਂ ਲੈ ਕੇ ਚਲ ਗਏ ਜੇ। ਤੇ ਨਜ਼ਾਰਾ ਤਾਂ ਤੁਹਾਨੂੰ ਆਪੇ ਆਉਣਾ, ਘਰੋਂ ਮੈਗੀ ਲੈ ਕੇ।
ਗॉड, ਇੰਨੀ ਬੈਡ ਕਰ ਲਿਆ ਏ।
ਦਿੱਤੇ ਵੇ ਡਰੈਸ ਦੇ ਲੈ ਕਿੱਥੇ ਰੱਖਣਾ।
ਥੱਕ ਮੈਂ ਗਈ ਇਹਨਾਂ ਨੂੰ ਦੇਖ ਦੇਖ ਕੇ, ਥੱਕ ਇਹਨਾਂ ਨੂੰ ਮੈਂ ਗਈ ਦੇਖ ਦੇਖ ਕੇ।
ਉਹ ਹੋ ਤਾਂ ਕਾਫੀ ਟਾਈਮ ਗਿਆ ਵੈਸੇ ਉਹਨਾਂ ਨੂੰ। ਤੇ ਲਓ ਜੀ ਇੱਧਰ ਡਰੈਸਿੰਗ ਪਾ ਕੇ ਲੇਡੀਜ਼ ਲੱਗੀਆਂ ਹੋਈਆਂ ਐ ਉਧਰ, ਇਹ ਉਹ ਕਰਦੀਆਂ ਡਾਂਸ।
ਜੈਸਮੀਨ ਫਿੱਟੇ ਮੂੰਹ ਤੇਰਾ, ਇੰਨੀ ਭੈੜੀ ਨਜ਼ਰ ਆ ਤੇਰੀ, ਐਵੇਂ ਫਾਲਤੂ ਲੋਕਾਂ ਨੂੰ ਨਜ਼ਰ ਲਾਈ ਜਾਂਦੀ ਆ। ਡੰਗਰੇ ਜਿਹੜੀ ਸੜੀ ਜੀ ਮੈਗੀ ਬਣਾਉਂਦੀ ਆ, ਪਹਿਲਾਂ ਉਹ ਬਣਾ ਲਾ। ਦੂਸਰੀ ਗੱਲ, ਐਵੇਂ ਨੀ ਵੇਖ ਕੇ ਕਿਸੇ ਨੂੰ ਮੱਚੀਦਾ ਹੁੰਦਾ। ਤੁਸੀਂ ਵੀ ਤਾਂ ਇਹੀ ਕੁਛ ਕਰਨਾ ਹੈ, ਫਰਕ ਇੰਨਾ ਹੈ ਕਿ ਤੁਸੀਂ ਥੋੜ੍ਹੇ ਜਿਹੇ ਕੰਜੂਸ ਜੇ, ਉਹ ਦਿਲ ਖੋਲ੍ਹ ਕੇ ਆਪਣਾ ਇੰਜੋਏ ਕਰਨ ਦਾ ਆ। ਕਿਸੇ ਦੀ ਬਿਨ ਪੁੱਛੇ ਵੀਡੀਓ ਨਹੀਂ ਬਣਾਉਣੀ ਚਾਹੀਦੀ, ਇੰਨੀ ਕੁ ਤੁਹਾਨੂੰ ਅਕਲ ਹੋਣੀ ਚਾਹੀਦੀ ਆ। ਆਹ ਮੁੱਛਲ ਜਿਹਾ ਚੌਵੀ ਘੰਟੇ ਬਸ ਕੈਮਰਾ ਔਨ ਹੀ ਰੱਖਦਾ, ਇੱਕ ਇੰਨੀ ਲੰਮੀ ਵੀਡੀਓ ਬਣਾਉਂਦਾ ਨਾ, ਕਦੀ ਨਹੀਂ ਕੱਟ ਪਾਇਆ, ਕਦੀ ਕੋਈ ਐਡੀਟਿੰਗ ਨਹੀਂ ਕਰਦੇ, ਫਿਰ ਵੀ ਕਹਿੰਦੇ ਅਸੀਂ ਮਿਹਨਤ ਕਰਦੇ ਆ। ਮਿਹਨਤ ਤਾਂ ਸਾਨੂੰ ਸਾਡੇ ਵਰਗਿਆਂ ਨੂੰ ਕਰਨੀ ਪੈਂਦੀ ਆ, ਤੁਹਾਡੀਆਂ ਹਰਕਤਾਂ ਪਹਿਲਾਂ ਨੋਟ ਕਰਨੀਆਂ ਪੈਂਦੀਆਂ, ਕਿੱਥੇ ਕੀ ਕਰਨਾ, ਕੀ ਬੋਲਣਾ। ਤੁਸੀਂ ਤਾਂ ਬਸ ਚੱਕ ਕੇ ਕਿਤੇ ਵੀਡੀਓ ਦੇ ਵਿੱਚ ਕੱਟ ਨਹੀਂ ਪਾਉਂਦਾ, ਉੱਦਾਂ ਹੀ ਬਣਾਈ ਜਾਂਦਾ ਵੀਡੀਓ ਤੇ ਮੱਚੀ ਜਾਂਦੇ ਇੱਕ ਦੂਜੇ ਨੂੰ ਵੇਖ ਕੇ। ਬਸ ਇਹਨਾਂ ਕੋਲ ਇਹੀ ਕੰਮ ਆ।
ਠੀਕ ਹੈ
Don't worry, ਇਤਨੀ ਸਪਾਈਸੀ ਨਹੀਂ ਬਣਾਤੇ।
ਤੇ ਹੂੰ ਆਹ ਦੇਖੋ ਜੀ ਰੇਤਾ ਰੱਖਿਆ ਹੋਇਆ ਇਹਨਾਂ ਨੇ ਕੱਢ ਕੇ ਵਿੱਚ ਤੋਂ। ਮਿਹਨਤ ਬਹੁਤ ਜ਼ਿਆਦਾ ਬਾਈ ਉਰੇ।
ਹੱਥੀਂ ਕਿਰਤ ਜਿਹੜੇ ਕਰਦੇ ਆ ਨਾ।
ਇਹਦੇ ਕੋਲ ਨਾ ਵੀਡੀਓ ਬਣਾਉਣ ਵਾਸਤੇ ਕੁਝ ਹੁੰਦਾ ਨਹੀਂ ਆ। ਸਾਰੀ ਵੀਡੀਓ ਦੇ ਵਿੱਚ ਕਦੇ ਰੇਤਾ ਦਿਖਾਈ ਜਾਂਦਾ ਹੈ, ਕਦੇ ਪਾਣੀ ਦਿਖਾਈ ਜਾਂਦਾ, ਕਦੇ ਦਰਖਤ ਦਿਖਾਈ ਜਾਂਦਾ ਜਾਂ ਵਿਊ ਚੈੱਕ ਕਰੋ, ਪਤਾ ਨਹੀਂ ਕੀ ਕੁਝ ਦਿਖਾਈ ਜਾਂਦਾ ਹੈ। ਬੰਦਾ ਪੁੱਛੇ, ਜੇ ਵੀਡੀਓ ਬਣਾਉਣ ਵਾਸਤੇ ਨਹੀਂ ਕੁਝ ਹੈਗਾ ਤੇ ਕੈਮਰਾ ਆਫ ਕਰ ਲਾ। ਉਹ ਮਿਰਚਾਂ ਚੀਰਨ ਡਈ ਆ, ਉਹਦੀ ਹੈਲਪ ਕਰਦੇ ਥੋੜੀ ਜੀ, ਠੀਕ ਆ ਨਾ? ਦੂਸਰੀ ਗੱਲ, ਉਹ ਮਿਹਨਤ ਕਰਦੇ ਆ, ਆਪਣੀ ਹੱਥੀਂ ਕਿਰਤ ਕਰਦੇ ਆ, ਤਾਂ ਤੁਸੀਂ ਵੀ ਕਰ ਲਓ ਮਿਹਨਤ। ਪਰ ਤੁਹਾਨੂੰ ਕੀ ਜ਼ਰੂਰਤ ਆ? ਤੁਹਾਡੀ ਤੇ ਮਿਹਨਤ ਲਾਵੇ ਲਾਗੇ ਤੁਹਾਡੇ ਬੈਠੀ ਆ, ਉਹ ਕਰਨ ਡਈ ਆ।
ਇੱਧਰ ਹੋਈ ਜਾਂਦੀ ਆ ਆਹ ਚੀਜ਼ ਆ। ਤੇ ਲਓ ਜਗ੍ਹਾ ਸਾਨੂੰ ਇਹ ਵੈਸੇ ਵਧੀਆ ਮਿਲ ਗਈ ਜੀ, ਸਾਫ ਸਫਾਈ ਐਨ ਜਗ੍ਹਾ ਤੇ। ਤੇ ਬਾਕੀ ਭਾਈ ਹੁਣ ਮਿਰਚਾਂ ਗਈਆਂ ਜੀ ਪੈ ਮੈਗੀ ਚ।
ਮਾਂ ਦੀ ਧੀ ਮਾਸਾ ਜਿੰਨੀ ਵੀ ਨਹੀਂ ਹਿੱਲੀ, ਦੇਖ ਲਓ ਕਦੋਂ ਦੀ ਬੈਠੀ ਉੱਥੇ ਦੀ ਉੱਥੇ ਬੈਠੀ ਜੇ, ਚੱਪਲਾਂ ਦੇਖੋ ਪਾਈਆਂ। ਦੂਸਰੀ ਗੱਲ ਆ, ਜਿਹੜੀ ਤੂੰ ਮੈਗੀ ਬਣਾਉਣ ਡਈ ਆ, ਪਿਆਜ਼ ਤਾਂ ਸਾਰਾ ਤੂੰ ਸਾੜ ਦਿੱਤਾ, ਕੀ ਬਣਾਉਣ ਡਈ ਆ? ਸੜੀ ਮੈਗੀ ਖਵਾਏਂਗੀ? ਉੱਤੋਂ ਕਿਲੋ ਮਿਰਚਾਂ ਸਿੱਟ ਦਿੱਤੀਆਂ ਤੇ ਪਿਆਜ਼ ਵੀ ਸਾਰਾ ਸਾੜ ਦਿੱਤਾ, ਰਹਿ ਕੀ ਗਿਆ ਉਹਦੇ ਵਿੱਚ? ਕੁਛ ਨਹੀਂ ਰਹਿ ਗਿਆ ਹੁਣ, ਪਤਾ ਨਹੀਂ ਕੀ ਖੋਆ ਮਾਰੀ ਜਾਂਦੀ ਉੱਥੇ ਬੈਠੀ।
ਤੇ ਅਸੀਂ ਘਰਾਂ ਤੇ ਸ਼ੀਸ਼ੇ 'ਚ ਪਾ ਲੈਣਾ ਤਾਂ ਕਿਸੇ 'ਚ, ਪਰ ਭੁੱਲਿਆ ਏ। ਚਲੋ ਕੋਈ ਗੱਲ ਨਹੀਂ।
ਚੱਕਣਾ ਤਾਂ ਦੁੱਧ ਚਾਹ ਪੱਤੀ ਵੀ ਸੀਗੀ, ਉਹ ਭੁੱਲ ਗਏ।
ਦੁੱਧ ਤਾਂ ਜਾਏ ਹਾਂ,
ਹੁਣ ਆਪਾਂ ਏਦਾਂ ਕਰਦੇ ਆ, ਰਸਤੇ 'ਚ ਜਾਂਦੇ ਹੋਏ ਥੋੜਾ ਥੋੜਾ ਲੈ ਲੈਂਦੇ ਆ,
ਦੁੱਧ ਤਾਂ ਫਿਰ ਦੁੱਧ ਤਾਂ ਸੁੱਕਾ ਹੀ ਲੈ ਆਉਣਾ, ਕਿਉਂਕਿ ਦੂਜਾ ਦੁੱਧ ਤਾਂ ਖਰਾਬ ਹੋ ਜਾਣਾ।
ਸੁੱਕਾ ਦੁੱਧ ਲੈ ਲੈਂਦੇ ਆ। ਤਾਂ ਮੈਂ ਉਹੀ ਕਹਿੰਦੀ ਆ ਸੁੱਕਾ ਦੁੱਧ
ਕਹਿੰਦੀ ਆਪਾਂ ਦੁੱਧ ਵੀ ਲੈ ਆਉਣਾ ਸੀ ਘਰੋਂ। ਤੇ ਬੰਦਾ ਪੁੱਛੇ, ਰਸਤੇ ਵਿੱਚ ਕੋਈ ਸਮਾਨ ਨਹੀਂ ਮਿਲਦਾ? ਅੱਜ ਕੱਲ੍ਹ ਤਾਂ ਹਰੇਕ ਜਗ੍ਹਾ ਜਗ੍ਹਾ ਤੇ ਜਾ ਕੇ ਜੋ ਮਰਜ਼ੀ ਖਾਓ ਪੀਓ, ਜੋ ਮਰਜ਼ੀ ਸਮਾਨ ਲਓ, ਜੋ ਮਰਜ਼ੀ ਲਓ, ਸਭ ਕੁਝ ਮਿਲਦਾ ਏ। ਪਰ ਇਹ ਤਾਂ ਘਰੋਂ ਚਾਹ ਪੱਤੀ, ਮਸਾਲੇ, ਜੋ ਵੀ ਨਿੱਕਾ ਮੋਟਾ ਸਮਾਨ ਸਾਰਾ ਨਾਲ ਨਾਲ ਚੱਕੀ ਫਿਰਦੇ ਆ। ਮੈਨੂੰ ਤਾਂ ਲੱਗਦਾ ਇਹ ਪਹਿਲੀ ਵਾਰੀ ਘੁੰਮਣ ਗਏ ਆ। ਕਮੈਂਟ ਕਰਕੇ ਜ਼ਰੂਰ ਦੱਸਿਓ, ਜਦੋਂ ਤੁਸੀਂ ਇੱਦਾਂ ਜਾਂਦੇ ਜੇ ਘੁੰਮਣ ਫਿਰਨ, ਤੁਸੀਂ ਵੀ ਇੱਦਾਂ ਚਾਹ ਪੱਤੀ ਚਾਹ ਪੱਤੀ ਮੈਂ ਪਹਿਲੀ ਵਾਰੀ ਸੁਣੀ ਹੈ ਕਿ ਇਹ ਵੀ ਨਾਲ ਲੈ ਕੇ ਜਾਂਦੇ ਆ। ਹੋਰ ਸਮਾਨ ਦਾ ਤੇ ਚਲੋ ਛੱਡੋ ਖਹਿੜਾ, ਚਾਹ ਪੱਤੀ ਵੀ ਨਾਲ ਲੈ ਕੇ ਗਈ ਆ, ਰਸਤੇ 'ਚ ਨਹੀਂ ਮਿਲ
ਹੁਣ ਫੜਿਆ ਮਸਾਲੇ ਨੇ ਰੰਗ ਐਨ। ਹੂੰ। ਬਾਕੀ ਭਾਈ ਸਮਾਨ ਸਾਡੇ ਕੋਲ ਪੂਰਾ ਐਨ ਪੈਕਿੰਗ ਪੂਰੀ ਕਰੀ ਹੋਈ ਆ।
ਨਹੀਂ ਚੜਿਆ, ਉਹਨੇ ਸਾਰਾ ਪਿਆਜ਼ ਪਿਊ ਜਿੰਨਾ ਵੀ ਹੈਗਾ ਸਾਰਾ ਸਾੜ ਦਿੱਤਾ ਏ ਤੇ ਕਹਿੰਦਾ ਰੰਗ ਚੜਿਆ ਏ। ਆ ਸੜੀ ਹੋਈ ਮੈਗੀ ਖਾਣਗੇ ਹੁਣ। ਉੱਪਰੋਂ ਦੀ ਮਸਾਲੇ ਦੇਖੋ ਕਿੰਨੇ ਪੈਣੇ ਆਹ ਵੀ ਮਸਾਲੇ ਜਿਹੜੇ ਘਰੋਂ ਚੱਕੀ ਫਿਰਦੀ ਇਹ ਵੀ ਪਾਊਗੀ ਵਿੱਚ, ਮੈਗੀ ਮਸਾਲਾ ਵੀ ਪਾਊਗੀ, ਇਹਨੇ ਲਾਲ ਮਿਰਚ ਵੀ ਪਾਈ ਹੋਣੀ ਆ, ਹਰੀਆਂ ਮਿਰਚਾਂ ਵੀ ਪਾ ਦਿੱਤੀਆਂ ਏ। ਇੰਨੇ ਮਸਾਲੇ ਖਾਂਦੇ ਜੇ, ਗਰਮ ਮਸਾਲੇ, ਇਹਨਾਂ ਦਾ ਕੋਈ ਹਾਲ ਨਹੀਂ ਗੀ। ਮੈਗੀ ਬਣਾਉਣੀ ਸਿੱਖ ਲੈ ਪਹਿਲਾਂ, ਜੇ ਨਹੀਂ ਬਣਾਉਣੀ ਆਉਂਦੀ ਤੇ YouTube ਤੇ ਸਰਚ ਮਾਰ, ਆਪੇ ਤੈਨੂੰ ਦੱਸ ਦੇਣਗੇ। ਘਰੇ ਬੈਠੀ ਉਂਗਲਾਂ ਵਾਲੇ ਇਸ਼ਾਰੇ ਜੇ ਮਾਰਦੀ ਰਹਿੰਦੀ ਆ, ਟੇਸਟੀ ਟੇਸਟੀ।
ਆ
ਹਾਂ, ਤੇ ਕਿਆ ਇਹ ਕਿਆ ਗਰਮ ਆ।
ਜਲ ਰਿਹਾ।
ਤੇ ਲਓ ਜੀ ਇੱਧਰ ਪਾਤਾ ਪਾਣੀ।
ਇੰਨੇ ਇੱਥੇ ਬੈਠੀ ਨੇ ਨਾ ਮੈਗੀ ਤੇ ਨਹੀਂ ਬਣਾਉਣੀ ਆਈ, ਪਰ ਕਿਸੇ ਨੂੰ ਨੇ ਲੈ ਕੇ ਬਹਿ ਜਾਣਾ ਜੇ, ਇਹਨੇ ਕਿਸੇ ਨੂੰ ਅੱਗ ਉੱਗ ਲਾ ਦੇਣੀ ਜੇ। ਹਰਕਤਾਂ ਵੇਖੋ ਕੀ ਕਰਨ ਡਈ ਆ। ਜੇ ਨਹੀਂ ਮੈਗੀ ਬਣਾਉਣੀ ਆਉਂਦੀ ਨਾ ਤੇ ਮੇਰੀ ਭੈਣ ਨਾ ਬਣਾਇਆ ਕਰ, ਨਾ ਲੋਕਾਂ ਤੋਂ ਗਾਲਾਂ ਲਿਆ ਕਰ, ਚੁੱਪ ਕਰਕੇ ਤੇ ਤੂੰ ਬਸ ਵਿਹਲੀ ਰਿਹਾ ਕਰ ਤੇ ਆਪਦਾ ਗਿਆਨ ਹੀ ਦੇਈ ਜਾਇਆ ਕਰ, ਇਹੀ ਬਹੁਤ ਆ। ਪਰ ਆਹ ਨਾ ਕਰਕੇ ਹਰਕਤਾਂ ਦੇ ਕਿਸੇ ਨੂੰ ਅੱਗ ਉੱਗ ਨਾ ਤੂੰ ਲਾ ਦੀ।
ਕਿੰਨੀ ਕੁ ਬਣਾਉਣੀ ਮੈਨੂੰ ਦੱਸ ਦੇ।
ਬਸ ਆਪਣੇ ਦੋ ਜਣਿਆਂ ਜੋਗੀ ਇਹ ਬਣਾ ਲੈ, ਹੋਰ ਕਿੰਨੀ ਕੁ।
ਹੋਰ ਹੋਰ ਕਿਹਨੂੰ ਖਿਲਾਉਣੀ ਹੈ? ਆਹ ਵੀ ਪਾ ਦੇ ਚੱਲ।
ਬਹੁਤ ਆ, ਬਾਕੀ ਆ ਪੂਰਾ ਚੂਰਾ ਪਾ ਦਿੰਦੀ ਇਹਦੇ ਤੇ।
ਹਾਂ ਹਾਂ, ਕੋਈ ਲੋੜ ਹੀ ਨਹੀਂ ਇੰਨੀ, ਕਿੱਥੇ ਖਾ ਹੋਣੀ ਜੈਸਮੀਨ।
ਇਹ ਨਾ ਪੰਜਾਬੀ ਟਰੈਵਲ ਕਪਲ ਹੈਗੇ ਨਾ, ਇਹ ਉਹਨਾਂ ਦੀ ਰੀਸ ਕਰਦੇ ਆ, ਪਰ ਤੁਹਾਡੇ ਕੋਲ ਨਹੀਂ ਬਣਿਆ ਜਾਣਾ ਉਹਨਾਂ ਦਾ ਵਾਂਗ। ਉਹ ਤੁਹਾਡੇ ਵਾਂਗੂ ਘਰੋਂ ਚੀਜ਼ਾਂ ਚੱਕ ਚੱਕ ਕੇ ਨਾਲ ਨਹੀਂ ਖੜਦੇ, ਠੀਕ ਆ ਨਾ? ਉਹ ਵਧੀਆ ਦੁਨੀਆ ਦਿਖਾਉਂਦੇ ਆ, ਪਰ ਤੁਸੀਂ ਉਹਨਾਂ ਦੀ ਰੀਸ ਕਰਦੇ ਹੋ, ਪਰ ਤੁਹਾਡੇ ਤੋਂ ਹੁੰਦੀ ਨਹੀਂ ਆ। ਪੰਜ ਰੁਪਈਏ ਖਰਚਣ ਲੱਗਿਆ ਤਾਂ ਤੁਹਾਨੂੰ ਮੌਤ ਪੈ ਜਾਂਦੀ ਆ।
ਬਹੁਤ ਸਵਾਦ ਬਣੀ ਆ।
ਮੈਗੀ ਸਾਡੀ ਐਨ ਬਿਲਕੁਲ ਐਨ ਟੇਸਟੀ। ਲੈ ਭਾਈ, ਜੈਸਮੀਨ ਨੇ ਪਹਿਲਾਂ ਹੀ ਟੇਸਟ ਕਰ ਲਈ।
ਮੈਗੀ ਦੇਖ ਲਓ, ਜਿਵੇਂ ਉਹ ਗੰਡੋਏ ਹੁੰਦੇ ਆ। ਮੈਗੀ ਤੇ ਸਾਰੀ ਤੁਸੀਂ ਮਚਾ ਘੱਤੀ ਆ। ਸੜੀ ਮੈਗੀ ਖਾ ਲਓ, ਪਤਾ ਨਹੀਂ ਕਿਵੇਂ ਖਾਂਦਾ ਆ। ਦੂਸਰੀ ਗੱਲ, ਉਹਨੇ ਖਾਧੀ ਨਹੀਂ ਹਾਲੇ, ਉਹਦੀ ਜ਼ਬਾਨ ਤੇ ਆ, ਉਹਨੇ ਗਾਂਹ ਨਹੀਂ ਲੰਘਾਈ ਗਲੇ ਤੋਂ, ਪਹਿਲਾਂ ਹੀ ਕਹੀ ਜਾਂਦੀ ਆ ਇਹ ਬੜੀ ਟੇਸਟੀ, ਭੈੜੇ ਭੈੜੇ ਐਕਸ਼ਨ ਕਰ ਕਰਕੇ ਦੱਸਣ ਡਈ। ਉਹ ਜਿਹਾ ਘਰ ਵਾਲਾ ਦੱਸੀ ਜਾਂਦਾ ਇਹ ਬੜੀ ਟੇਸਟੀ ਬਣੀ ਆ, ਤੂੰ ਖਾ ਕੇ ਦੇਖੀ? ਤੂੰ ਜੇ ਖਾ ਕੇ ਦੇਖੀ ਤੇ ਫਿਰ ਤੇ ਅਸੀਂ ਚਲ ਮੰਨ ਵੀ ਲਈਏ, ਤੂੰ ਤੇ ਚਮਚਾ ਵੀ ਨਹੀਂ ਮੂੰਹ ਦੇ ਵਿੱਚ ਪਾਇਆ, ਬਸ ਕੈਮਰਾ ਚੱਕ ਕੇ ਬੈਠਾ ਵਾਂ, ਘਰ ਵਾਲੇ ਨੂੰ ਤੂੰ ਦਿਖਾਈ ਜਾਣਾ ਏ, ਤੇ ਤੈਨੂੰ ਕਿੱਦਾਂ ਪਤਾ ਲੱਗ ਗਿਆ ਕਿ ਉਹ ਟੇਸਟੀ ਆ? ਐਵੇਂ ਝੂਠ ਮਾਰੀ ਜਾਂਦਾ, ਕੋਲੋਂ ਬੋਲੀ ਜਾਂਦਾ ਮੁੱਛੜ ਜਿਹਾ। ਦਸ ਮਿੰਟ ਕੈਮਰਾ ਬੰਦ ਕਰਕੇ ਤੇ ਤੂੰ ਵੀ ਕਿਤੇ ਖਾ ਲਾ, ਫਨ ਸ਼ਨ ਕਰਨ ਗਏ ਜੇ। ਬਸ ਇਹਨਾਂ ਨੇ ਉੱਥੇ ਵਲੌਗ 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 ਬਣਾ ਬਣਾ ਲੋਕਾਂ ਦਾ ਦਿਮਾਗ ਖਰਾਬ ਕਰਤਾ ਤੇ ਗਿਆਨ ਦੇਈ ਜਾਂਦੀ। ਦਸਾਂ ਵੀਹਾਂ ਵੀਹਾਂ ਰੁਪਈਆਂ ਪਿੱਛੇ, ਫੋਟੋਆਂ ਪਿੱਛੇ ਲੜਦੀ ਫਿਰਦੀ ਸੀ, ਤੇ ਇਹਨਾਂ ਨੇ ਉੱਥੇ ਕੀ ਸਵਾਹ ਇੰਜੋਏ ਕਰਨਾ ਹੈ, ਘਰੋਂ ਲੈ ਗਏ ਜਿਹੜੀਆਂ ਚੀਜ਼ਾਂ, ਫਿਰ ਕਹਿੰਦੇ ਲੋਕੀ ਗਾਲਾਂ ਕੱਢਦੇ ਆ। ਇਹਨਾਂ ਨੂੰ ਲੋਕਾਂ ਨੇ ਇੰਨੇ ਕਮੈਂਟ ਕੀਤੇ ਤੇ ਇਹ ਮੈਡਮ ਜਿਹੜੀ ਉਹਨਾਂ ਨਾਲ ਪੂਰਾ ਭਿੜਨ ਡਈ ਆ, ਮਤਲਬ ਕਿ ਇੰਨਾ ਜ਼ਿਆਦਾ ਉਹਨਾਂ ਨੂੰ ਗਲਤ ਬੋਲਦੀ ਆ ਨਾ, ਕਮੈਂਟ ਜਿਨ੍ਹਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਕਮੈਂਟ ਕੀਤੇ ਉਹਨਾਂ ਨੂੰ ਰਿਪਲਾਈ ਕਰਨ ਡਈ ਆ। ਇਹੋ ਜਿਹੀ ਦੀ ਸੋਚ ਆ ਡੰਗਰ ਦੀ।
ਤੈਨੂੰ ਕਿਹਨੇ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this? ਤੂੰ ਪਾਗਲ ਹੈ।
ਹਾਂਜੀ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।